ਲਓ ਵੀ ਨੌ ਫੁੱਟਾ ਜਿਹੜਾ ਰੋਟਾਵੇਟਰ ਸੀਗਾ ਆਪਣਾ, ਪਹੀੜ ਪਿੰਡ ਅਹਿਮਦਗੜ੍ਹ ਮੰਡੀ ਦੇ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਆ। ਆਪਾਂ ਨੌ ਫੁੱਟਾ ਰੋਟਾਵੇਟਰ ਅੱਜ ਬਾਈ ਹੁਣਾਂ ਕੋਲੇ ਲੈ ਕੇ ਆਏ ਸੀਗੇ, ਬੁੱਕ ਕਰਵਾ ਕੇ ਆਏ ਸੀਗੇ ਦਸ ਤੋਂ ਪੰਦਰਾਂ ਦਿਨ ਪਹਿਲਾਂ, ਤਰਵੰਜਾ ਦਸ ਜੌਂਡੀਅਰ। ਤੇ ਚੱਕਰ ਵਗੈਰਾ ਸਾਰੇ ਸੈੱਟ ਕਰਕੇ ਅੱਜ ਆਪਾਂ ਡਿਲੀਵਰੀ ਦੇ ਕੇ ਚਲਾਇਆ ਗਾ। ਤੇ ਬਾਕੀ ਤੁਸੀਂ ਦੇਖ ਲਓ, ਮਲਾਈ ਮਲੂਈ ਓਕੇ ਆ ਗੱਲਬਾਤ ਸਾਰੀ, ਤੇ ਡੰਗਾਈ ਦੇ ਵਿੱਚ ਵੀ ਪ੍ਰੋਪਰ ਹੈਗਾ। ਤੇ ਬਾਕੀ ਆਪਾਂ ਅੰਕਲ ਹੁਣਾਂ ਨਾਲ ਕਰਦੇ ਆਂ ਗੱਲਬਾਤ। ਅੱਛਾ ਦੱਸੋ ਜੀ, ਕਿਵੇਂ ਰਹੀ ਆ ਟੋਟਲ?
ਟੋਟਲ ਸਾਰਾ ਕੁਝ ਬਹੁਤ ਵਧੀਆ ਇਹਦੇ।
ਵਧੀਆ ਜੀ। ਤੇ ਡੰਗਾਈ ਵੀ ਵਧੀਆ, ਤੇ
ਹਾਂ, ਇਹਦੀ ਡੰਗਾਈ ਵੀ ਵਧੀਆ ਤੇ ਬਾਕੀ ਚਲਾਈ ਕੰਨੀਓ ਸਹੀ ਆ, ਮਲਾਈ ਵਧੀਆ।
ਠੀਕ ਆ, ਕੋਈ ਕੰਮ ਦਾ ਆਇਆ ਤਾਂ ਨਹੀਂ ਹੈਗਾ ਜਿਵੇਂ ਹੈ ਜਿਵੇਂ ਹੈ
ਇਹ ਇਹ ਨਹੀਂ ਹੈਗਾ ਵੀ ਉਹੀ ਮਾੜਾ ਮੋਟਾ ਹੀ ਇਹ ਕਰੀ ਜਾਂਦਾ ਨਾ, ਜਮਾ ਹੀ ਨਹੀਂ ਕੰਮ ਦਾ ਯਾਰ। ਦੂਜਾ ਦਾ ਭੈਣ ਦਾ ਬੁੜਕਦਾ ਦੀ ਪੂਰਾ, ਦੂਜਾ ਦਾ ਪੂਰਾ ਬੁੜਕਦਾ ਦੀ, ਇਹਦਾ ਜਮਾ ਹੀ ਐ ਸੁੱਤਾ ਸੁੱਤਾ ਪਿਆ ਚੱਲਦਾ, ਚਾਹੇ ਪਾਣੀ ਦਾ ਗਲਾਸ ਧਰ ਦੇ ਇਹਦੇ ਤੇ ਹੁਣ।
ਇਹ ਤਾਂ ਨਹੀਂ ਬੁੜਕਦਾ। ਅੱਛਾ, ਚਾਹੇ ਪਾਣੀ ਦਾ ਗਲਾਸ ਰੱਖ ਲਈਏ।
ਹਾਂ ਹਾਂ, ਜਮਾ ਹੀ ਨਹੀਂ, ਜਮਾ ਹੀ ਦੇਖ ਲਾ,
ਅੱਛਾ, ਮਤਲਬ ਕਿ ਖੁਸ਼ ਹੋ, ਸੰਤੁਸ਼ਟ ਹੋ?
ਪੂਰਾ ਪੂਰਾ ਵਧੀਆ। ਬਾਕੀ ਬਾਕੀ ਪਰਾਲੇ ਨਹੀਂ ਨਹੀਂ ਉਹ ਕੋਈ ਗੱਲ ਨਹੀਂ।
ਥੋੜਾ ਜਿਹਾ ਚਲੋ ਡਿਲੀਵਰੀ ਕਰਕੇ ਲੇਟ ਹੋ ਗਏ ਅਸੀਂ ਹੈ।
ਹਾਂ ਹਾਂ, ਜਾਣੀ ਹੁਣ ਆਪਾਂ ਨੂੰ ਜਿਹੜੀ ਚੀਜ਼ ਬਣ ਗਈ ਉਹ ਬਹੁਤ ਵਧੀਆ ਬਣੀ ਆ ਹੁਣ।
ਹਾਂ ਓਕੇ, ਮਤਲਬ ਕਿ ਪੂਰੇ ਸੰਤੁਸ਼ਟ ਹੋ।
ਹਾਂ, ਪੂਰੇ ਸੰਤੁਸ਼ਟ ਐ ਜਮਾਂ ਹੀ।
ਠੀਕ ਆ।
ਹਾਂ ਹਾਂ, ਵਧੀਆ।
ਤੇ ਪ੍ਰਾਈਮ ਐਗਰੀਟੈਕ ਜਿਹੜਾ ਆਪਾਂ ਰੋਟਾਵੇਟਰ ਅੱਜ ਡਿਲੀਵਰ ਕਰਕੇ ਗਿਆਂਗੇ ਪਿੰਡ ਪਹੀੜ, ਤੇ ਆਪਣਾ ਪਿੰਡ ਪਹੀੜ ਹਨਾ ਜੀ?
ਪਹੀੜ ਆ, ਪਹੀੜ ਪਿੰਡ। ਹਾਂ
ਠੀਕ ਆ, ਅਹਿਮਦਗੜ੍ਹ ਮੰਡੀ ਦੇ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਆ ਇਹ। ਤੇ ਨੌ ਫੁੱਟਾ ਰੋਟਾਵੇਟਰ ਆ ਜਿਹੜਾ, ਤੇ ਬਾਪੂ ਹੁਣਾਂ ਨੇ ਜਿਹੜਾ ਦੋ ਟਰੈਕਟਰਾਂ ਦੇ ਉੱਪਰ ਚਲਾਉਣਾ ਜੀ ਇਹ।
ਹਾਂ, ਸੋਨਾਲੀਕਾ ਤੇ ਜੌਂਡੀਅਰ ਤੇ ਸੱਤ ਸੌ ਪੰਜਾਹ ਪੰਜਾਹ ਸਿਕੰਦਰ।
ਕਿ ਸੋਨਾਲੀਕਾ ਕਿਹੜਾ ਹੈਗਾ? ਸੱਤ ਸੌ ਪੰਜਾਹ, ਤੇ ਤਰਵੰਜਾ ਦਸ ਆਪਣਾ ਜਿਹੜਾ ਜੌਂਡੀਅਰ ਹਨਾ।
ਹਾਂ, ਜੌਂਡੀਅਰ, ਹਾਂਜੀ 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 ਹਾਂਜੀ।
ਤੇ ਜਿਹੜੇ ਚੱਕਰ ਨੇ ਉਹ ਸਾਰਾ ਕੁਝ ਓਕੇ ਆ, ਤੇ ਡੰਗਾਈ ਵੀ ਬਾਪੂ ਹੁਣੀ ਕਹਿੰਦੇ ਓਕੇ ਆ, ਤੇ ਸਫਾਈ ਵੀ ਦੇਖ ਲਓ ਵੀ ਪੂਰੀ ਵਧੀਆ ਹੈਗੀ। ਤੇ ਸਫਾਈ ਪੱਖ ਤੋਂ ਵੀ ਬਾਪੂ ਜੀ ਉਹਨੇ ਕਹਿੰਦੇ ਵੀ ਪੂਰਾ ਘੈਂਟ ਚੱਲ ਰਿਹਾ। ਤੇ ਬਾਕੀ ਜਿਹੜਾ ਆਪਾਂ ਦਿਖਾਉਣੇ ਆ ਤੁਹਾਨੂੰ, ਚੱਲਦਾ ਵੀ ਦੇਖ ਲਓ, ਤੇ ਬੜੇ ਆਰਾਮ ਨਾਲ ਫਿਰਦਾ, ਕੋਈ ਉਹ ਨਹੀਂ ਹੈਗਾ। ਓਕੇ ਆ। ਦੂਜੇ ਚ ਲੈ ਵੀ ਦੂਜੇ ਦੇ ਵਿੱਚ ਫਿਰਦਾ ਕਹਿੰਦੇ, ਠੀਕ ਆ ਨਾ ਜੌਂਡੀਅਰ। ਤੇ ਹੁਣ ਪਹਿਲੇ ਦੇ ਵਿੱਚ ਫੇਰ ਲਾ ਲਿਆ, ਦੂਜੇ ਦੇ ਵਿੱਚ ਵੀ ਕਹਿੰਦੇ ਬੜੇ ਆਰਾਮ ਨਾਲ ਤੁਰਿਆ ਫਿਰਦਾ, ਦੂਜੇ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਹੈਗੀ ਬਾਈ ਕਹਿੰਦਾ, ਤੇ ਪੂਰੀ ਘੈਂਟ ਗੱਲਬਾਤ ਆ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਇਨਕੁਆਇਰੀ ਆ, ਠੀਕ ਆ ਨਾ, ਤੁਸੀਂ ਸਾਡੇ ਆਹ ਦਿੱਤੇ ਹੋਏ ਨੰਬਰਾਂ ਦੇ ਉੱਪਰ ਕੰਟੈਕਟ ਕਰ ਸਕਦੇ ਹੋ, ਤਿਹੱਤਰ ਜ਼ੀਰੋ ਚੁਰਾਨਵੇਂ ਜ਼ੀਰੋ ਤੇਰਾਂ ਤੇਰਾਂ।
ਪ੍ਰਾਈਮ ਐਗਰੀਟੈਕ ਬਰਨਾਲਾ।
ਜਮਾ ਹੀ ਨਹੀਂ, ਜਮਾ ਹੀ ਨਹੀਂ ਧਮਕਦਾ, ਜਮਾ ਹੀ ਨਹੀਂ ਧਮਕਦਾ, ਭੋਰਾ ਵੀ ਨਹੀਂ ਧਮਕਦਾ ਵੀ ਕਿਸੇ ਕਿਸਮ ਦੀ ਕੋਈ ਮਾੜੀ ਮੋਟੀ ਵੀ ਹੋਵੇ।
ਬਿਲਕੁਲ ਵੀ ਨਹੀਂ ਧੜਕ ਰਿਹਾ ਨਾ ਜੀ। ਹਾਂ, ਧੜਕਣ ਵਾਲੀ ਤਾਂ ਬਾਪੂ ਜੀ ਜਿਵੇਂ ਆਪਾਂ ਤੁਹਾਨੂੰ ਗੱਲ ਕਹੀ ਤੀ, ਪੂਰੇ ਆ ਨਾ?
ਨਾ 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 ਨਾ, ਹੈ ਹੀ ਨਹੀਂ ਇਹ ਚ। ਹੂੰ ਉਹੀ ਚੀਜ਼ ਪੂਰੇ ਆ, ਪੂਰੇ ਐਨ, ਹਾਂ ਐਨ ਜਮਾ ਹੀ ਪੂਰਾ ਵਾ, ਪੂਰੇ ਐਨ ਮਖਿਆ।
ਹੈਂ, ਪੂਰੇ ਆਗੇ, ਖੁਸ਼ ਹੋ? ਤੇ ਬਾਕੀ ਤੁਹਾਨੂੰ ਇਹ ਜਿਹੜਾ ਅਸਲ ਨਜ਼ਾਰਾ ਦੇਊਗਾ ਜੀਰੀ ਵੇਲੇ, ਹੁਣ ਜਦੋਂ ਜੀਰੀ ਵੱਢ ਲਈ,
ਇਹ ਅਸਲ ਉਹ ਜਦ ਆਪਾਂ ਟੰਡਾ, ਹਾਂ ਟੰਡਿਆਂ ਤੇ ਚਲਾਵਾਂਗੇ ਫਿਰ ਪਤਾ ਲੱਗੂਗਾ।
ਹਾਂ ਫੇਰ ਪਤਾ ਲੱਗੂਗਾ।
ਤੇ ਆਪਣੇ ਕੋਲ ਪਹਿਲਾਂ ਤੀਗਾ ਦੇ ਲਓ ਤੁਸੀਂ ਸੱਤ ਫੁੱਟਾ, ਤੇ ਸੁਪਰ ਸੀਡਰ ਪਹਿਲਾਂ ਸੱਤ ਫੁੱਟਾ ਲਿਆ, ਫਿਰ ਅੱਠ ਫੁੱਟਾ ਲਿਆ, ਹੁਣ ਰੂਟਾਵੇਟਰ ਨੌ ਫੁੱਟਾ ਆ ਗਿਆ।
ਠੀਕ ਆ, ਠੀਕ ਆ,
ਹੁਣ ਹੁਣ ਪਤਾ ਲੱਗੂ ਵੀ ਕੀ ਬਣਦਾ।
ਅੱਛਾ,
ਹਾਂ
ਮਤਲਬ ਕਿ ਅੱਠ ਫੁੱਟੇ ਦੇ ਬਰਾਬਰ ਚੱਲ ਰਿਹਾ ਨੌ, ਹਨਾ?
ਹਾਂ, ਹੁਣ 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 ਬਹੁਤ ਵਧੀਆ ਚੱਲ ਰਿਹਾ ਇਹ ਨੌ।
ਹਾਂ, ਸਖਾਲਾ ਹੈਗਾ ਮਤਲਬ ਕਿ।
ਹਾਂ ਹਾਂ ਹਾਂ, ਬਾਕੀ ਸਫਾਈ ਪੱਖੋਂ ਉਹ ਬਹੁਤ ਵਧੀਆ।
ਤੇ ਹਾਂ, ਸਫਾਈ ਪੱਖ ਤੋਂ ਵੀ ਬਾਪੂ ਜੀ ਉਹਨੇ ਕਹਿੰਦੇ ਠੀਕ ਆ, ਠੀਕ ਆ ਜੀ, ਓਕੇ ਆ ਸਾਰਾ, ਹੈ ਓਕੇ ਆ।
ਹਾਂ। ਓਕੇ ਵੀਰੇ, ਪੂਰਾ ਓਕੇ ਆ ਵੀਰੇ, ਓਕੇ ਆ ਵੀਰੇ।
ਤੇ ਬਾਕੀ ਆ ਬਾਈ ਹੁਣੀ ਦੇਖਣ ਆਏ ਹੋਏ ਆ। ਸੋਨੂੰ ਕਿਵੇਂ ਲੱਗਿਆ ਬਾਪੂ?
ਵਧੀਆ ਲੱਗਿਆ ਜੀ, ਵਧੀਆ ਲੱਗਿਆ, ਹਾਂ ਪੂਰਾ ਵਧੀਆ।
ਹੈ ਪੂਰਾ ਵਧੀਆ ਹੈਗਾ, ਠੀਕ ਹੈ ਜੀ।
ਹਾਂ ਵਧੀਆ ਵੀਰੇ। ਹਾਂ।
ਤੇ ਲੈ ਵੀ ਜਿਹੜੇ ਆਲੇ ਦੁਆਲੇ ਆਂਢ ਗੁਆਂਢ ਤੋਂ ਜਿਹੜੇ ਦੇਖਣ ਆਏ ਸੀਗੇ ਬਾਈ ਹੁਣੀ ਇੱਥੇ, ਕਹਿੰਦੇ ਵੀ ਪੂਰੀ ਘੈਂਟ ਗੱਲਬਾਤ ਆ, ਹਨਾ। ਤੇ ਬਾਕੀ ਸਫਾਈ ਪੱਖ ਤੋਂ ਵੀ ਕਹਿੰਦੇ ਤੇ ਡੰਗਾਈ ਵੀ ਸਹੀ ਆ, ਪੂਰੀ ਘੈਂਟ ਗੱਲਬਾਤ ਹੈਗੀ। ਤੇ ਚੱਲ ਰਿਹਾ ਸਾਰਾ ਕੁਝ ਓਕੇ ਆ। ਦੂਜੇ ਚ ਦੂਜੇ ਚ ਚੱਲ ਰਿਹਾ, ਅੱਛਾ ਦੂਜੇ ਦੇ ਵਿੱਚ ਚੱਲ ਰਿਹਾ ਬਾਈ ਕਹਿੰਦਾ। ਆਹ ਦੇਖੋ ਦੂਸਰੇ ਗੇਅਰ ਦੇ ਵਿੱਚ ਚੱਲ ਰਿਹਾ ਬਾਈ ਕਹਿੰਦਾ। ਦੇਖ ਲਓ ਨੌ ਫੁੱਟਾ ਤਰਵੰਜਾ ਦਾ ਜੌਂਡੀਅਰ, ਠੀਕ ਆ। ਸੋ ਵੀਡੀਓ ਚੰਗੀ ਲੱਗੇ ਬਾਈ ਸ਼ੇਅਰ ਕਰ ਦਿਓ, ਬਹੁਤ ਬਹੁਤ ਧੰਨਵਾਦ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਇਨਕੁਆਇਰੀ ਆ, ਅੱਠ ਫੁੱਟਾ, ਸੱਤ ਫੁੱਟਾ, ਸੱਤ, ਅੱਠ, ਨੌ, ਦਸ ਤੇ ਬਾਰਾਂ ਫੁੱਟਾ ਰੋਟਾਵੇਟਰ ਕਿਸੇ ਵੀ ਵੀਰ ਨੇ ਲੈਣਾ ਨਵਾਂ, ਤਾਂ ਜਿਹੜਾ ਤਿਹੱਤਰ ਜ਼ੀਰੋ ਚੁਰਾਨਵੇਂ ਜ਼ੀਰੋ ਤੇਰਾਂ ਤੇਰਾਂ ਨੰਬਰ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ। ਸੋ ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ ਜੀ।